ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਇਸ ਵਕਤ ਅਸੀਂ ਖੰਨਾ ਸ਼ਹਿਰ ਦੇ ਵਿੱਚ ਬੈਂਕ ਕਲੋਨੀ 'ਚ ਬੈਠੇ ਹਾਂ ਤੇ ਅਸੀਂ ਬੈਠੇ ਹਾਂ ਬੜੀ ਖਾਸ ਸ਼ਖਸੀਅਤ ਖੰਨਾ ਸ਼ਹਿਰ ਦੀ ਤੇ ਇਸ ਇਲਾਕੇ ਦੀ, ਅ, ਹੇਮੰਤ ਮਲਹੋਤਰਾ ਜੀ, ਜੋ ਕਿ ਬਾਕਸਿੰਗ ਦੇ ਅੰਤਰਰਾਸ਼ਟਰੀ ਪਲੇਅਰ ਨੇ। ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਤੇ ਹੁਣ ਇਹਨਾਂ ਦੀ DSP ਪ੍ਰਮੋਸ਼ਨ ਹੋਈ ਹੈ ਖੰਨਾ ਤੋਂ, ਤੇ ਅਸੀਂ ਇਹਨਾਂ ਨੂੰ ਆਪਣੇ ਪੋਡਕਾਸਟ ਦੇ ਵਿੱਚ ਜੀ ਆਇਆਂ ਆਖਦੇ ਹਾਂ। ਅ, ਹੇਮੰਤ ਮਲਹੋਤਰਾ ਜੀ, ਤੁਸੀਂ ਅ, ਸਾਨੂੰ ਗੱਲ ਕੀਤੀ ਸੀਗੀ ਕਿ ਸਾਡੇ ਸੰਤ ਹੰਸਾਲੀ ਵਾਲੇ ਆਏ ਸੀਗੇ ਤੇ ਉਹਨਾਂ ਬਾਰੇ ਕੁਝ ਦੱਸੋ।
ਇਹ ਨਾ ਸਰ ਬੜੀ ਪੁਰਾਣੀ ਗੱਲ ਹੈ। ਮੇਰੇ ਅ, ਪਿਤਾ ਜੀ ਉਹ ਜਿਉਂਦੇ ਸੀਗੇ, ਇਸ ਸੀਟ 'ਤੇ ਜਿਹੜੀ ਹੈਗੀ ਉਹਦੇ ਹੰਸਾਲੀ ਵਾਲੇ ਸੰਤ ਆਏ ਸੀ ਸਾਡੇ ਘਰਾਂ, ਕਿਉਂਕਿ ਪਿਤਾ ਜੀ ਜਾਂਦੇ ਹੁੰਦੇ ਸੀ ਹੰਸਾਲੀ, ਅਤੇ ਜਦੋਂ ਇਹ ਮੰਦਿਰ ਦਾ ਨਿਰਮਾਣ ਹੋਇਆ ਸੀ ਉਹਦੇ ਲਈ ਵੀ ਕੁਛ ਨਾ ਕੁਛ ਉਹਨਾਂ ਨੇ ਅਨੁਦਾਨ ਦਿੱਤਾ, ਤਾਂ ਉਸ ਟਾਈਮ ਉਹ ਘਰ ਆਏ ਸੀ ਅਤੇ ਉਰੇ ਲੋਕਾਂ ਦਾ ਬਹੁਤ ਹਜੂਮ ਇਕੱਠਾ ਹੋ ਗਿਆ ਸੀ ਉਹਨਾਂ ਦੇ ਸ਼ਰਧਾਲੂਆਂ ਦਾ, ਅਤੇ ਇਸ ਲਈ ਮੈਂ ਆਹ ਸੀਟ 'ਤੇ ਥੋੜ੍ਹੀ ਜਿਹੀ ਗੁਰੇਜ਼ ਕਰਦਾ ਕੋਈ ਨਾ ਬੈਠੇ, ਕਿਉਂਕਿ ਉਹ ਸੰਤਾਂ ਦੀ ਸੀਟ ਹੈ ਜੀ ਇਹ, ਉਹਨਾਂ ਦੇ ਕਰਕੇ ਚਰਨ ਪਏ ਹੋਏ ਨੇ ਘਰ ਦੇ ਵਿੱਚ।
ਵਾਹ ਜੀ ਵਾਹ, ਤੁਸੀਂ ਬਹੁਤ ਅਧਿਆਤਮਕ ਪਵਿੱਤਰ ਗੱਲ ਕਰਦੇ ਹੋ ਤੇ ਇਹ ਅਧਿਆਤਮਕਤਾ ਤੁਹਾਨੂੰ ਕਿਹਨਾਂ ਤੋਂ ਮਿਲੀ ਹੈ?
ਇਹ ਤਾਂ ਮੇਰੇ ਮਾਤਾ ਪਿਤਾ ਦੀ ਕਿਰਪਾ ਜੀ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੇ ਸੰਸਕਾਰ ਨੇ, ਅਤੇ ਜੋ ਉਹਨਾਂ ਨੇ ਸਾਨੂੰ ਸੰਸਕਾਰ ਦਿੱਤੇ ਉਹੀ ਚੱਲ ਰਹੇ ਨੇ ਜੀ।
ਠੀਕ ਹੈ ਜੀ। ਤੁਹਾਡੇ ਪਿਤਾ ਜੀ ਦਾ ਨਾਂ ਤੇ ਮਾਤਾ ਜੀ ਦੇ ਨਾਂ ਦੱਸੋ ਪਲੀਜ਼।
ਡੈਡੀ ਦਾ ਸੀਗਾ ਜੀ ਅ, ਸਵਰਗੀ ਸ਼੍ਰੀ ਗੁਰਬਚਨ ਕੁਮਾਰ ਮਲਹੋਤਰਾ ਜੀ, ਰਿਟਾਇਰਡ ਈ ਐਫ ਐਸ ਓ ਸੀਗੇ ਜੀ ਇਹ, ਅਤੇ ਮਾਤਾ ਜੀ ਮੇਰੇ ਸੀਗੇ ਲੇਟ ਸ਼੍ਰੀਮਤੀ ਕੈਲਾਸ਼ ਦੇਵੀ, ਉਹ ਪ੍ਰਿੰਸੀਪਲ ਰਿਟਾਇਰ ਹੈ ਜੀ ਸਕੂਲ 'ਚ।
ਠੀਕ ਠੀਕ ਹੈ ਜੀ, ਠੀਕ ਹੈ। ਤੇ ਹੁਣ ਤੁਸੀਂ ਬਚਪਨ 'ਚ ਦੱਸੋ ਕਿ ਤੁਸੀਂ ਅ, ਕਿੱਥੇ ਪੜ੍ਹੇ ਹੋ, ਪਹਿਲੀ ਕਲਾਸ ਤੋਂ ਲੈ ਕੇ ਅ, ਬਾਕੀ ਕਲਾਸਾਂ ਕਿੱਥੇ ਕੀਤੀਆਂ ਵਾ?
ਸਰ ਪਹਿਲਾਂ ਇਹ ਬੜਾ ਟੁੱਟਵੇਂ ਜਿਹੇ ਉਹ ਸੀਗੇ।
ਹੂੰ
ਪਹਿਲਾਂ ਮੈਂ ਫਿਫਥ ਤੱਕ ਤਾਂ ਮੈਂ ਆਦਰਸ਼ ਮਾਡਲ ਸਕੂਲ ਹੁੰਦਾ ਸੀ ਇੱਥੇ ਖੰਨੇ, ਉੱਥੇ ਪੜ੍ਹਦੇ ਹੁੰਦੇ ਸੀ ਬੱਚੇ ਬਚਪਨ 'ਚ।
ਹੂੰ
ਉਸ ਤੋਂ ਬਾਅਦ A S senior secondary school, Arya school ਕਹਿੰਦੇ ਜਿਹਨਾਂ ਨੂੰ, ਉੱਥੇ ਪੜ੍ਹਿਆ ਜੀ ਪਲੱਸ ਟੂ ਤੱਕ।
ਹੂੰ ਹੂੰ ਹੂੰ
ਫਿਰ ਸੀ ਮਹਿੰਦਰਾ ਕਾਲਜ ਪਟਿਆਲੇ ਜੀ, ਅਤੇ ਉਸ ਤੋਂ ਬਾਅਦ ਫਿਰ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮ ਏ ਕੀਤੀ ਜੀ।
ਹੂੰ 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 ਕਾਹਦੀ ਐਮ?
ਪੁਲਿਸ ਐਡਮਿਨਿਸਟ੍ਰੇਸ਼ਨ।
ਅੱਛਾ।
ਪੁਲਿਸ ਐਡਮਿਨਿਸਟ੍ਰੇਸ਼ਨ ਦੀ ਲਾਅ ਕੀਤੀ, ਫਿਰ ਮੈਂ ਲਾਅ ਕੀਤੀ ਜੀ ਉੱਥੇ ਹੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੀ।
ਹੂੰ ਹੂੰ ਹੂੰ
ਅਤੇ ਫਿਰ ਮੈਂ ਐਨ ਏ ਐਸ ਕੀਤੀ ਬਾਕਸਿੰਗ ਦੀ।
ਵਾਹ ਜੀ।
ਪਟਿਆਲੇ ਐਨ ਏ ਐਸ ਦੇ ਵਿੱਚ ਐਜ਼ ਕੋਚਿੰਗ ਲਈ ਕੋਚ, ਉਸ ਤੋਂ ਬਾਅਦ ਕੋਚ ਬਣ ਜਾਂਦੇ ਨੇ ਜਿਹੜਾ ਐਨ ਏ ਐਸ ਕਰਦਾ। ਫਿਰ ਮੈਂ ਪੰਜਾਬ ਟੀਮ ਨਾਲ ਵੀ ਰਿਹਾ ਜੀ, ਪੀ ਏ ਪੀ ਟੀਮ ਨਾਲ ਵੀ ਰਿਹਾ। ਉਸ ਤੋਂ ਬਾਅਦ ਮੈਂ ਡਿਊਟੀ ਇੱਧਰ ਜੁਆਇਨ ਕਰ ਲਈ ਸੀ।
ਤੁਸੀਂ ਇੰਨਾ ਪੜ੍ਹੇ ਲਿਖੇ ਹੋ ਅ, ਤੇ ਤੁਸੀਂ ਪਲੀਜ਼ ਇਹ ਦੱਸੋ ਵੀ ਤੁਸੀਂ ਬਾਕਸਿੰਗ ਕਿਵੇਂ ਸ਼ੁਰੂ ਕੀਤੀ ਤੇ ਕਿਹਨਾਂ ਨੇ ਕਰਵਾਈ?
ਬਾਕਸਿੰਗ ਜੀ ਸਾਡੇ ਸਭ ਤੋਂ ਪਹਿਲਾਂ ਸਰਦਾਰ ਦਰਸ਼ਨ ਸਿੰਘ ਜੀ ਹੁੰਦੇ ਸੀ ਕੋਚ ਮਾਨਕੀ ਦੇ, ਉਹ ਪੂਰੇ ਹੋ ਚੁੱਕੇ ਨੇ।
ਹੂੰ ਹੂੰ।
ਉਹ ਖੰਨੇ ਇੱਥੇ ਉਹਨਾਂ ਦਾ ਸੈਂਟਰ ਸੀਗਾ, ਅਤੇ ਮੈਂ ਬੜਾ ਹੈਵੀ ਵੇਟ, ਮੇਰਾ ਜਿੰਨਾ ਵੇਟ ਹੁਣ ਬਾਡੀ ਵੇਟ ਹੁੰਦਾ, ਉਦੋਂ ਹੀ ਮੇਰਾ ਤੇਰ੍ਹਾਂ ਚੌਦਾਂ ਸਾਲ ਦਾ ਸੀਗਾ, ਉਦੋਂ ਇੰਨਾ ਹੀ ਵੇਟ ਹੁੰਦਾ ਸੀ, ਮੈਂ ਬੜਾ ਹੈਵੀ ਹੁੰਦਾ ਸੀ।
ਹੂੰ ਹੂੰ।
ਅਤੇ ਮੇਰਾ ਦੋਸਤ ਹੈ ਹਰਵੀਰ ਸਿੰਘ ਕੋਹਲੀ ਸੋਨੂ, ਜਿਹੜੇ ਸ- ਅਕਾਲ ਮੋਟਰ ਦੇ ਖੰਨੇ, ਉਹ ਮੇਰੇ ਨਾਲ ਪੜ੍ਹਦੇ ਹੁੰਦੇ ਸੀ।
ਹੂੰ। ਹੂੰ।
ਅਸੀਂ ਇਕੱਠੇ ਜਾਂਦੇ ਹੁੰਦੇ ਸੀ ਉੱਥੇ ਆਰੀਆ ਸਕੂਲ ਦੇ ਗਰਾਊਂਡ 'ਚ।
ਹੂੰ।
ਅਤੇ ਉੱਥੇ ਉਹ ਫ- ਉਸ ਟਾਈਮ ਸਮਰ ਕੈਂਪ ਲੱਗਦੇ ਹੁੰਦੇ ਸੀ ਗਰਮੀ ਗਰਮੀਆਂ ਦੇ, ਅਤੇ ਫਰੂਟਸ ਵਗੈਰਾ ਦਿੰਦੇ ਹੁੰਦੇ ਸੀ ਜਿਹੜੇ ਕੈਂਪ 'ਚ ਹੁੰਦੇ।
ਹੂੰ।
ਅਤੇ ਉਹ ਫਰੂਟ ਦੇ ਲਾਲਚ ਵਿੱਚ ਮੈਂ ਉੱਥੇ ਬਾਕਸਿੰਗ 'ਚ ਲੱਗ ਗਿਆ ਜੀ।
ਹੂੰ। ਹਾਂਜੀ।
ਅਤੇ ਉਹਨਾਂ ਨੇ ਬਸ ਉਹ ਲਗਨ ਜਿਹੀ ਲੱਗ ਗਈ ਅਤੇ ਉਹ ਤੋਂ ਬਾਅਦ ਚੱਲ ਪਿਆ ਕੰਮ ਜੀ।
ਹਾਂ, ਕਿਹੜੀ ਕਲਾਸ ਸੀਗੀ ਜਦੋਂ ਤੁਸੀਂ ਬਾਕਸਿੰਗ ਸ਼ੁਰੂ ਕੀਤੀ?
ਮੈਂ ਨਾਈਨਥ ਨਾਈਨਥ ਟੈਂਥ ਦਾ ਸੀਗਾ ਜੀ, ਨਾਈਨਥ 'ਚ।
ਅੱਛਾ ਅੱਛਾ ਤੁਸੀਂ ਪੜ੍ਹਦੇ ਪੜ੍ਹਦਿਆਂ ਨੇ ਅ, ਕਿੱਥੇ ਤੱਕ ਆਪਣੀਆਂ ਪ੍ਰਾਪਤੀਆਂ ਕੀਤੀਆਂ?
ਸਰ, ਮੈਂ ਸਟੇਟ ਗੋਲਡ ਮੈਡਲਿਸਟ ਹਾਂ ਸੈਵਨ ਏਟ ਟਾਈਮ ਅਤੇ ਨੈਸ਼ਨਲ ਮੈਡਲਿਸਟ ਹਾਂ ਮੈਂ।
ਹੂੰ।
ਘੱਟੋ ਘੱਟ ਤਿੰਨ ਨੈਸ਼ਨਲ ਗੇਮਸ ਖੇਡਿਆ, ਮੈਡਲਿਸਟ ਹਾਂ ਮੈਂ।
ਹੂੰ।
ਅਤੇ ਨੌ ਦਸ ਮੈਂ ਨੈਸ਼ਨਲ ਸੀਨੀਅਰ ਨੈਸ਼ਨਲ ਖੇਡੀ ਹੈ, ਉਹਨਾਂ ਵਿੱਚ ਮੇਰੇ ਮੈਡਲ ਨੇ।
ਹੂੰ।
ਅਤੇ ਇੰਟਰਨੈਸ਼ਨਲ ਲੈਵਲ 'ਤੇ ਮੇਰਾ ਵਾਈ ਐਮ ਸੀ ਅਡਜਾਨੀਆ ਕੱਪ, ਉਹ ਸਿਲਵਰ ਮੈਡਲ ਹੈ ਜੀ।
ਹੂੰ।
India Police gold medalist, All India Police Games gold medal ਨੇ।
ਹੂੰ।
ਅਤੇ ਬਸ ਇਹ ਮੇਰੀ ਪ੍ਰਾਪਤੀ ਹੈ ਜੀ।
ਹਾਂਜੀ, ਇੱਕ ਤੁਹਾਡੇ ਹੋਰ ਬੜੇ ਖਾਸ ਅ, ਕੋਚ ਸਾਹਿਬ ਸੀਗੇ ਅ, ਤੇ ਤੁਹਾਡੇ ਪੁਲਿਸ ਦੇ ਵੀ ਅ, ਤੇ ਜਿਨ੍ਹਾਂ ਦੇ ਵਿੱਚ ਅ, ਹਾਂ, ਹਰਪ੍ਰੀਤ ਸਿੰਘ ਜੀ, ਉਹਨਾਂ ਬਾਰੇ ਕੁਝ ਦੱਸੋ, ਉਹਨਾਂ ਦੀ ਬੜੀ ਚਰਚਾ ਹੁੰਦੀ ਰਹਿੰਦੀ ਹੈ।
ਬਿਲਕੁਲ ਸਰ, ਬਿਲਕੁਲ। ਉਹਨਾਂ ਦਾ ਨਾਮ ਤਾਂ ਮੈਂ ਪਹਿ ਪਹਿਲ ਦੇ ਆਧਾਰ 'ਤੇ ਲੈਣਾ ਸੀ।
ਹਾਂ।
ਮੈਂ ਬੇਸਿਕਲੀ ਸ਼ੁਰੂ ਤੋਂ ਦੱਸਿਆ ਵੀ ਕਿੱਥੋਂ ਸ਼ੁਰੂ ਕੀਤੀ, ਪਰ ਸਾਂਭਿਆ ਸਾਨੂੰ ਉਹਨਾਂ ਨੇ ਹੈ, ਹਰਪ੍ਰੀਤ ਕੋਚ ਸਾਹਿਬ ਨੇ।
ਹਾਂ।
ਜਿਵੇਂ ਕਹਿ ਲਓ ਵੀ ਇੱਕ ਔਲਾਦ ਦੇ ਦੋ ਪਿਓ, ਇੱਕ ਪਾਲਣ ਵਾਲਾ ਅਤੇ ਇੱਕ ਜੰਮਣ ਵਾਲਾ, ਅਤੇ ਸਾਡੇ ਦੋਨੇ ਪਿਓ ਸੀਗੇ ਜੀ ਉਹ। ਹਰਪ੍ਰੀਤ ਕੋਚ ਸਾਹਿਬ ਦੀ ਤਾਂ ਅਸੀਂ ਦੇਣ ਨਹੀਂ ਦੇ ਸਕਦੇ, ਜਿਹਨਾਂ ਕਰਕੇ ਅਸੀਂ ਹੁਣ ਬੈਠੇ ਹਾਂ। ਉਹਨਾਂ ਦੀ ਬਦੌਲਤ ਹੀ ਅਸੀਂ ਖੰਨੇ ਦੀ ਬਾਕਸਿੰਗ ਹੈ ਜਿਹੜੀ ਉਹ ਸ਼ਾਈਨ ਕੀਤੀ ਹੈ। ਅਸੀਂ ਵੀ ਜੇ ਬਣੇ ਹਾਂ ਤਾਂ ਉਹਨਾਂ ਕਰਕੇ ਬਣੇ ਹਾਂ।
ਹਾਂ ਹਾਂਜੀ, ਮਤਲਬ ਮੈਂ ਵੀ ਉਹਨਾਂ ਨੂੰ ਦੇਖਿਆ, ਮਿਲਿਆ, ਤੇ ਉਹ ਉਹਨਾਂ ਦੀ ਇਸ ਤਰ੍ਹਾਂ ਦੀ ਗੱਲ ਸੀਗੀ ਕਿ ਉਹ ਖੁਦ ਨਾਲ ਤੁਹਾਡੇ ਜਾਂਦੇ ਸੀਗੇ, ਖੁਦ ਬੱਚਿਆਂ ਵਾਂਗੂ ਉਹ ਧਿਆਨ ਦਿੰਦੇ ਸੀਗੇ ਔਰ ਕੁਰਬਾਨੀ ਕਰਦੇ ਤੁਹਾਡੇ ਲਈ। ਇਹਦੇ ਬਾਰੇ ਕੀ ਕਹੋਗੇ?
ਸਰ, ਉਹਨਾਂ ਦੀ ਜਿਹੜੀ ਡੈਡੀਕੇਸ਼ਨ ਸੀ ਨਾ, ਉਹ ਹੁਣ ਨਹੀਂ ਮਿਲਦੀ, ਨਾ ਮੈਨੂੰ ਲੱਗਦਾ ਅੱਜ ਤੱਕ ਮੈਂ ਦੇਖੀ ਹੈ।
ਹਾਂ। ਹੂੰ। ਹੂੰ।
ਉਹ ਇਹ ਦੇਖੋ, ਸਵੇਰੇ ਡੇਲੀ ਪਟਿਆਲੇ ਤੋਂ ਆਉਣਾ ਉਹਨਾਂ ਨੇ, ਇੱਥੇ ਟ੍ਰੇਨਿੰਗ ਕਰਾਉਣੀ ਅਤੇ ਰਾਤ ਨੂੰ ਲੇਟ ਨਾਈਟ ਜਾਣਾ।
ਹੂੰ।
ਕਦੇ ਕਈ ਵਾਰ ਬੱਸ ਨਹੀਂ ਮਿਲਦੀ ਸੀ, ਟਰੱਕਾਂ 'ਤੇ ਚੜ੍ਹ ਕੇ ਜਾਂਦੇ ਹੁੰਦੇ ਸੀ।
ਹੂੰ। ਅੱਛਾ ਅੱਛਾ।
ਅਤੇ ਸਿਰਫ because of ਸਾਡੀ ਟ੍ਰੇਨਿੰਗ ਨਾ ਮਿਸ ਹੋ ਜਾਵੇ।
ਹਾਂ ਹਾਂ ਹਾਂ।
ਕਦੇ ਸਾਨੂੰ ਕੋਈ ਇੰਟਰਨਲੀ ਕੋਈ ਪ੍ਰੋਬਲਮ ਆ ਗਈ ਹੈ, ਕੋਈ ਫੈਮਿਲੀ ਪ੍ਰੋਬਲਮ ਆ ਗਈ, ਤਾਂ ਉਹ ਸਾਡੇ ਫੇਸ ਤੋਂ ਜੱਜ ਕਰ ਜਾਂਦੇ ਸੀ ਕਿ ਤੈਨੂੰ ਕੋਈ ਪ੍ਰੋਬਲਮ ਹੈ, ਔਰ ਉਹਨਾਂ ਨੇ ਸਾਡੀ ਉਹ ਦੂਰ ਕਰਵਾ ਦੇਣੀ। ਇੰਨਾ ਕੁ ਅਸੀਂ ਇੰਟਰਨਲੀ ਜੁੜੇ ਹੋਏ ਸੀ ਆਤਮਿਕ ਤੌਰ 'ਤੇ।
ਅੱਛਾ, ਸੀਨੀਅਰ ਪੁਲਿਸ ਅਫਸਰ ਅ, ਭੁੱਲਰ ਸਾਹਿਬ ਬਾਰੇ ਤੇ ਗਿੱਲ ਸਾਹਿਬ ਬਾਰੇ ਕੁਝ ਦੱਸੋ।
ਸਰ ਦੇਖੋ, ਸਾਨੂੰ ਜਿਹੜੇ ਪੰਜਾਬ ਦੇ ਵਿੱਚ ਅਗਰ ਕੋਈ ਸਪੋਰਟਸਮੈਨ ਦੇ ਲਈ ਕੋਈ ਮੰਨ ਲਓ ਕਿ ਉਹਨਾਂ ਨੂੰ ਪ੍ਰਫੁੱਲਤ ਕਰਨ ਲਈ ਕੋਈ ਜੇ ਸੀਗਾ ਅਫਸਰ, ਤਾਂ ਸਰਦਾਰ ਆਰ ਐਸ ਗਿੱਲ ਸਾਹਿਬ, ਰਿਟਾਇਰਡ D G P I P S, ਅਤੇ ਮਹਿਲ ਸਿੰਘ ਭੁੱਲਰ ਜੀ, ਰਿਟਾਇਰਡ D G P I P S, ਉਹ ਦੋਨੋਂ ਹੀ ਸੀ।
ਹੂੰ। ਹੂੰ।
ਉਹ ਦੋਹੇ ਹੀ ਸਪੋਰਟਸ ਲਵਰ ਸੀਗੇ।
ਹੂੰ।
ਉਹਨਾਂ ਨੇ ਬੜੇ ਹੀ ਓਲੰਪੀਅਨ ਪੈਦਾ ਕੀਤੇ, ਵਰਲਡ ਲੈਵਲ 'ਤੇ ਸਪੋਰਟਸਮੈਨ ਪੈਦਾ ਕੀਤੇ। ਅਸੀਂ ਵੀ ਉਹਨਾਂ ਦੇ ਹੱਥੋਂ ਭਰਤੀ ਹਾਂ। ਅਤੇ ਉਸ ਤੋਂ ਬਾਅਦ ਮੇਰੇ ਖਿਆਲ ਕੋਈ ਸਪੋਰਟਸ ਲਵਰ ਨਹੀਂ ਹੋਇਆ, ਜਿਸ ਕਰਕੇ ਪੰਜਾਬ ਦੀ ਸਪੋਰਟਸ ਡਾਊਨ ਗਈ ਹੈ।
ਹੂੰ।
ਮੈਂ ਇਹੀ ਬੇਨਤੀ ਕਰੂੰਗਾ ਵੀ ਸਪੋਰਟਸ ਨੂੰ ਪ੍ਰਫੁੱਲਤ ਕਰੋ, ਤਾਂ ਜੋ ਜਿਹੜੀ ਦੇਖੋ ਇੱਕ ਕੌਮ ਜਿਉਂਦੀ ਤਾਂ ਹੀ ਰਹਿੰਦੀ ਹੈ ਜੇ ਉਹਦੇ ਜਵਾਨ ਹੈ ਜਿਹੜੇ, ਯੂਥ ਹੈ ਉਹ ਤਕੜਾ।
ਹੂੰ। ਹਾਂ ਹਾਂ। ਹਾਂ ਹਾਂ।
ਜੇ ਯੂਥ ਤਕੜਾ ਤਾਂ ਤੋਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਅਦਰਵਾਈਜ਼ ਤੁਹਾਡੇ ਸਾਹਮਣੇ ਹਾਲਾਤ ਨੇ, ਨਸ਼ਿਆਂ ਨੇ ਘੇਰਿਆ ਪਿਆ।
ਹਾਂ।
ਸੋ ਇਸ ਚੀਜ਼ ਨੂੰ ਦੂਰ ਕਰਨ ਲਈ ਤਾਂ ਸਪੋਰਟਸ ਬਹੁਤ ਜ਼ਰੂਰੀ ਹੈ।
ਹਾਂਜੀ ਜੀ, ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਇਹ ਯੂਥ ਗੇਮਸ ਦੇ ਵਿੱਚ ਆਉਂਦਾ ਹੈ ਤੇ ਪੋਜ਼ੀਟਿਵ ਨਜ਼ਰੀਆ ਰੱਖਦਾ ਹੈ ਤੇ ਫਿਰ ਉਹ ਅੱਛੀ ਕੌਮ ਸਿਰਜਦਾ ਹੈ, ਅੱਛੇ ਡਿਵੈਲਪਮੈਂਟ ਕਰਦਾ ਹੈ। ਤੇ ਤੁਸੀਂ ਪਲੀਜ਼ ਇਹ ਦੱਸੋ ਵੀ ਤੁਹਾਨੂੰ ਭਰਤੀ ਕਿਹਨੇ ਕਰਵਾਇਆ ਸੀ?
ਸਰ, ਸਾਨੂੰ ਭਰਤੀ ਕਰਾਇਆ ਸੀ, ਮੈਂ ਆਲ ਇੰਡੀਆ ਕੈਂਪ 'ਚ ਹੁੰਦਾ ਸੀਗਾ ਪਟਿਆਲੇ, ਅਤੇ ਸਾਨੂੰ ਸਰਦਾਰ ਜੈਪਾਲ ਸਿੰਘ ਸੀਗੇ ਸਾਡੇ ਅਰਜੁਨਾ ਅਵਾਰਡੀ ਬਾਕਸਿੰਗ ਦੇ ਕੋਚ ਵੀ ਸੀਗੇ, ਉਸ ਟਾਈਮ ਉਹ ਐਸ ਪੀ ਹੁੰਦੇ ਸੀਗੇ, ਅਤੇ ਉਹਨਾਂ ਨੇ ਸਾਨੂੰ ਨਾਲ ਲਿਜਾ ਕੇ, ਜਦੋਂ ਮੈਂ ਨੈਸ਼ਨਲ ਚੈਂਪੀਅਨ ਬਣੇ ਸੀ, ਅਸੀਂ ਜੂਨੀਅਰ 'ਚ ਸੀਗੇ, ਜੂਨੀਅਰ ਨੈਸ਼ਨਲ 'ਚ, ਅਤੇ ਮੈਨੂੰ ਹਰਪਾਲ ਜੀ ਨੂੰ ਸਾਨੂੰ ਸਕੂਟਰ 'ਤੇ ਲੈ ਕੇ ਗਏ ਅਤੇ ਉੱਥੋਂ ਆਰ ਐਸ ਗਿੱਲ ਸਾਹਿਬ ਨੇ ਸਾਨੂੰ ਭਰਤੀ ਕੀਤਾ ਬਹਾਦਰਗੜ੍ਹ ਪਟਿਆਲੇ, ਅਤੇ ਮੈਨੂੰ ਖੰਨੇ ਦਾ ਨੰਬਰ ਦਿੱਤਾ ਸੀ ਅਤੇ ਹਰਪਾਲ ਜੀ ਨੂੰ ਵੀ ਖੰਨੇ ਦਾ ਨੰਬਰ ਦਿੱਤਾ ਸੀ।
ਹੂੰ
ਉਸ ਟਾਈਮ ਸਾਨੂੰ ਡਿਸਟ੍ਰਿਕਟ ਪੁਲਿਸ 'ਚ ਉਹਨਾਂ ਨੇ ਭਰਤੀ ਕੀਤਾ ਸੀ।
ਵਾਹ ਜੀ ਵਾਹ। ਤੁਸੀਂ ਆਰੀਆ ਸਕੂਲ ਦੇ ਵਿੱਚ ਬਹੁਤ ਖੇਡਦੇ ਰਹੇ ਹੋ ਤੇ ਮੈਂ ਵੀ ਤੁਹਾਡੇ ਕੋਲ ਲਗਾਤਾਰ ਆਉਂਦਾ ਰਿਹਾ ਕਈ ਸਾਲ, ਟ੍ਰਿਬਿਊਨ ਦੇ ਵਿੱਚ ਵੀ ਤੁਹਾਡੇ ਸਾਰਿਆਂ ਦੇ ਫੀਚਰ ਛਪਦੇ ਰਹੇ ਨੇ। ਉਹਨਾਂ ਸਾਥੀਆਂ ਦਾ ਆਪਣਾ ਸਾਰਿਆਂ ਦਾ ਨਾਂ ਦੱਸੋ ਤੇ ਉਹਨਾਂ ਦੀ ਥੋੜ੍ਹੀ ਜਿਹੀ ਯਾਦਾਂ।
ਸਾਡੀਆਂ ਯਾਦਾਂ ਬਹੁਤ ਕਾਫੀ ਜ਼ਿਆਦਾ ਨੇ ਜੀ, ਲੰਬੀਆਂ ਨੇ। ਸਭ ਤੋਂ ਪਹਿਲਾਂ ਤਾਂ ਇੱਕ ਸਰਦਾਰ ਜੋਰਾਵਰ ਸਿੰਘ ਬਾਜਵਾ, ਬਾਕਸਰ ਇੰਟਰਨੈਸ਼ਨਲ ਲੈਵਲ 'ਤੇ ਖੇਡਿਆ ਹੋਇਆ ਉਹ, ਖੰਨੇ ਦੀ ਸ਼ਾਨ।
ਹਾਂਜੀ, ਹੂੰ
ਉਹ ਜਰਮਨ ਚਲੇ ਗਿਆ ਸੀ ਕਿਸੇ ਕਾਰਨ, ਜਰਮਨ ਸੈਟਲ ਹੋ ਗਿਆ ਉਹ।
ਹੂੰ
ਅਜੀਤ ਬਖਸ਼ੀ ਆ, ਅੱਜ ਕੱਲ੍ਹ ਬਾਕਸਿੰਗ ਕਰਦੇ ਕੋਚ ਨੇ ਖੰਨੇ।
ਹੂੰ
ਸੋਹਣ ਲਾਲ ਜੀ ਆ, ਉਹ police officer ਨੇ ਉੱਥੇ ਲੁਧਿਆਣੇ ਦੇ।
ਹੂੰ
ਅਮਨਦੀਪ ਸਿੰਘ ਹੈ ਭੱਟੀ ਖੰਨੇ ਦਾ।
ਹੂੰ
ਹਰਵਿੰਦਰ ਸਿੰਘ ਹੈ ਇੰਸਪੈਕਟਰ ਹੈ, ਉਹ ਅੱਜ ਕੱਲ੍ਹ ਮਾਛੀਵਾੜੇ ਐਸ ਐਚ ਓ ਨੇ।
ਹੂੰ
ਹੋਰ ਹ ਸਰਦਾਰ ਹਰਪਾਲ ਸਿੰਘ ਨੇ ਜਿਹੜੇ ਐਸ ਐਸ ਪੀ ਵਿਜੀਲੈਂਸ ਬਠਿੰਡਾ ਨੇ, ਸਾਡੇ ਸੀਨੀਅਰ ਨੇ ਔਰ ਵਰਲਡ ਲੈਵਲ ਦੇ ਬਾਕਸਰ ਨੇ।
ਹੂੰ ਹੂੰ
ਸੋ ਇਸ ਤੋਂ ਇਲਾਵਾ ਸਾਡੇ ਜਿਹੜੇ ਹੋਰ ਸੀਨੀਅਰ ਸੀ, ਜਿਵੇਂ ਸਤਪਾਲ ਜੀ, ਜਿਹੜੇ ਕਾਫੀ ਸੀਨੀਅਰ ਸੀ ਸਾਡੇ ਤੋਂ ਪਹਿਲਾਂ ਹੀ ਪੁਰਾਣੇ, ਸਤਪਾਲ ਜੀ, ਉਮੇਸ਼ ਛਾਬੜਾ, ਲਾਭ ਸਿੰਘ ਜਿਹੜੇ ਕੋਚ ਨੇ, ਬਾਕਸਿੰਗ ਦੇ ਕੋਚ ਸੀਗੇ, ਅਤੇ ਹੋਰ ਬਹੁਤ ਸੀਗੇ ਜੀ।
ਹੂੰ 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 ਹੂੰ
ਸਾਡੇ ਪਨੀਰੀ ਇੰਨੀ ਕੁ ਤਗੜੀ ਸੀ ਖੰਨੇ ਦੀ, ਖੰਨੇ ਦਾ ਜਿਹੜਾ ਮਿੱਟੀ ਹੈ ਨਾ ਜੀ, ਉਹ ਬੜੀ ਜ਼ਬਰਦਸਤ ਹੈ।
ਹੂੰ ਹੂੰ। ਵਾਹ ਜੀ ਵਾਹ, ਤੁਸੀਂ ਕਿਹਾ ਖੰਨੇ ਦੀ ਮਿੱਟੀ ਜ਼ਬਰਦਸਤ ਹੈ, ਤੇ ਮੈਂ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਦਾ ਰਿਹਾ ਤੇ ਮੈਨੂੰ ਵੀ ਪੰਜਾਬ ਦੇ ਖਾਸ ਕਰ ਅੰਮ੍ਰਿਤਸਰ, ਗੁਰਦਾਸਪੁਰ ਏਰੀਏ ਦੇ ਲੋਕ ਪੁੱਛਦੇ ਹੁੰਦੇ ਸੀਗੇ ਵੀ ਐਸੀ ਕੀ ਖਾਸ ਆ ਗੱਲ ਖੰਨੇ 'ਚ ਵੀ ਹਰ ਨਵੀਂ ਗੱਲ ਖੰਨੇ ਤੋਂ ਸ਼ੁਰੂ ਹੁੰਦੀ ਹੈ। ਇਹ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਔਰ ਪਲੀਜ਼ ਇਹ ਦੱਸੋ, ਕੁਛ ਲੜਕੀਆਂ ਬਾਕਸਿੰਗ ਦੇ ਵਿੱਚ ਤੁਹਾਡੀਆਂ ਪਲੇਅਰ ਹੁੰਦੀਆਂ ਸੀਗੀਆਂ ਤੇ ਉਹ ਕੌਣ ਕੌਣ ਸੀ ਤੇ ਉਹਨਾਂ ਦੀ ਕੀ ਪੋਸਟਿੰਗ ਹੋਈ?
ਖੰਨੇ ਦੇ ਵਿੱਚ ਲੜਕੀਆਂ ਔਰ ਸਮਰਾਲੇ ਦੀਆਂ ਲੜਕੀਆਂ ਸੀਗੀਆਂ ਜਿਹੜੀ ਟ੍ਰੇਨਿੰਗ ਕਰਦੀਆਂ ਸੀ, ਕਿਉਂਕਿ ਸ਼ਾਹੀ ਸਪੋਰਟਸ ਸੈਂਟਰ ਪਟਿਆ ਸਮਰਾਲੇ ਉਹ ਵੀ ਲੜਕੀਆਂ ਨੂੰ ਕਰਾਉਂਦੇ ਸੀਗੇ।
ਹੂੰ ਹੂੰ ਹੂੰ
ਉਹਨਾਂ ਵਿੱਚ ਲਕਸ਼ਮੀ ਨਾਮ ਦੀ ਕੁੜੀ ਆ, ਉਹ ਇੰਟਰਨੈਸ਼ਨਲ ਲੈਵਲ 'ਤੇ ਖੇਡੀ ਆ, ਉਹ ਕੋਚ ਚੱਲ ਰਹੀ ਅੱਜ ਕੱਲ੍ਹ।
ਹੂੰ
ਅਤੇ ਹੋਰ ਵੀ ਕਮਲਜੀਤ ਸਮਥਿੰਗ ਕੋਈ ਨਾਂ ਸੀ, ਮੈਂ ਐਕਚੁਅਲ ਮੇਰੇ ਚੇਤੇ ਨਹੀਂ ਹੈ ਲੜਕੀਆਂ ਦਾ।
ਹੂੰ ਹੂੰ
ਅਤੇ ਲੜਕੀਆਂ ਦਾ ਰਿਜ਼ਲਟ ਵੀ ਬੜਾ ਜ਼ਬਰਦਸਤ ਸੀ ਖੰਨੇ।
ਹੂੰ ਇੱਕ ਪੂਰਾ ਗਰੁੱਪ ਸੀਗਾ ਜਿਹਨਾਂ ਸੋਹਣ ਲਾਲ ਟ੍ਰੇਨਿੰਗ ਕਰਵਾਉਂਦੇ ਸੀਗੇ।
ਹਾਂ ਜੀ ਜੀ।
ਤੇ ਹੁਣ ਸੋਹਣ ਲਾਲ ਬਾਰੇ ਕੁਝ ਦੱਸੋ, ਔਰ ਹੈ ਕਿੱਥੇ, ਕੀ ਕੰਮ ਕਰ?
ਸੋਹਣ ਲਾਲ ਸਾਡਾ ਬਚਪਨ ਦਾ ਮੇਟ ਹੈ ਜੀ, ਭਰਾ ਆ।
ਹਾਂਜੀ।
ਉਹ ਪਹਿਲਾਂ ਬਾਕਸਿੰਗ ਕੋਚ ਸੀ। ਜਦੋਂ ਗਵਰਨਮੈਂਟ ਨੇ, ਪੰਜਾਬ ਗਵਰਨਮੈਂਟ ਨੇ ਜਿਹੜੇ police officer ਸੀ, ਪੁਰਾਣੇ ਜਿਹੜੇ ਕੋਚ ਸਪੋਰਟਸ ਖਿਡਾਰੀ ਸੀਗੇ, ਸਪੋਰਟਸਮੈਨ ਸੀ, ਉਹਨਾਂ ਨੂੰ ਉਹਨਾਂ ਦੇ ਹੀ ਇਲਾਕੇ ਦੇ ਵਿੱਚ ਕੋਚ ਨੋਮੀਨੇਟ ਕਰਤਾ ਸੀ, ਜਿਹਦੇ ਨਾਲ ਬੜੇ ਵੱਡੇ ਵੱਡੇ ਵਧੀਆ ਰਿਜ਼ਲਟ ਆ ਰਹੇ ਸੀਗੇ।
ਹਾਂ। ਹਾਂਜੀ।
ਪਰ ਉਹ ਜਿਹੜੀ ਸੀਗੀ ਪਾਲਿਸੀ ਖਤਮ ਕਰ ਦਿੱਤੀ, ਇਸ ਲਈ ਹੁਣ ਉਹ ਆਪਣੀ ਡਿਊਟੀ ਕਰ ਰਿਹਾ ਲੁਧਿਆਣੇ। ਅਤੇ ਹੁਣ ਖੰਨੇ ਬਾਕਸਿੰਗ ਕੋਚ ਹੈਗਾ ਅਜੀਤ ਬਖਸ਼ੀ, ਅਤੇ ਦੂਸਰਾ ਸੈਂਟਰ ਹੈਗਾ ਉਹ ਆਪਣੇ ਅਮਲੋਹ ਰੋਡ 'ਤੇ ਜੀ, ਉੱਥੇ ਮੁੰਡਾ ਦੀਪਕ ਹੈ ਜੀ।
ਹਾਂ।
ਦੋਨੋਂ ਸੈਂਟਰ ਬੜੇ ਵਧੀਆ ਚੱਲ ਰਹੇ ਨੇ, ਅੱਛੇ ਰਿਜ਼ਲਟ ਨੇ ਅਤੇ ਆਉਣ ਵਾਲੇ ਟਾਈਮ 'ਚ ਇੱਥੋਂ ਨੈਸ਼ ਇੰਟਰਨੈਸ਼ਨਲ ਲੈਵਲ ਦੇ ਬੱਚੇ ਨਿਕਲਣਗੇ। ਨੈਸ਼ਨਲ ਤਾਂ ਖੇਡ ਹੀ ਚੁੱਕੇ ਜੀ ਦੋਨੋਂ ਪਾਸੇ।
ਹਾਂ, ਹੁਣ ਇੰਸਪੈਕਟਰ ਹਰਪਾਲ ਸਿੰਘ ਜੀ ਬਾਰੇ ਦੱਸੋ ਕਿ ਉਹ ਵੀ ਤੁਹਾਡੇ ਦਸ ਵਾਰੀ ਚੈਂਪੀਅਨ ਰਹਿ ਚੁੱਕੇ ਨੇ ਤੇ ਉਹ ਕਿਹੋ ਜਿਹੀ ਪੋਜੀਸ਼ਨ?
ਸਰ, ਉਹ ਇੰਸਪੈਕਟਰ ਨਹੀਂ, ਉਹ ਤਾਂ ਐਸ ਐਸ ਪੀ ਨੇ।
ਅੱਛਾ।
ਐਸ ਐਸ ਪੀ ਵਿਜੀਲੈਂਸ ਬਠਿੰਡਾ, ਬਹੁਤ ਵੱਡੇ ਉੱਚੇ ਅਫਸਰ ਨੇ।
ਅੱਛਾ। ਇਹ ਉਦੋਂ ਐਸਐਸਪੀ, ਸੌਰੀ, ਇੰਸਪੈਕਟਰ ਸੀਗੇ ਜਦੋਂ ਮੈਂ ਜਾਣਦਾ ਸੀ।
ਉਹ ਬੜੀ ਪੁਰਾਣੀ ਗੱਲ ਹੈ ਜੀ, ਉਹ ਤਾਂ ਮੇਰੇ ਖਿਆਲ ਦੋ ਹਜ਼ਾਰ ਚਾਰ ਦੀ ਗੱਲ ਹੈ, ਤਿੰਨ ਚਾਰ ਦੀ।
ਹਾਂਜੀ। ਹਾਂ ਹਾਂ ਹਾਂ, ਉਦੋਂ ਦੀ ਗੱਲ।
ਹਾਂ, ਉਹ ਵੀ ਇੰਟਰਨੈਸ਼ਨਲ ਲੈਵਲ ਦੇ ਏਸ਼ੀਅਨ ਏਸ਼ੀਅਨ ਏਸ਼ੀਆ ਦੇ ਵਿੱਚ ਮੈਡਲ ਆ ਉਹਨਾਂ ਦਾ, ਅਤੇ ਕਾਮਨਵੈਲਥ ਦੇ ਵਿੱਚ ਕਈ ਵੱਡੇ ਇੰਟਰਨੈਸ਼ਨਲ ਲੈਵਲ 'ਤੇ ਮੈਡਲ ਨੇ ਉਹਨਾਂ ਦੇ।
ਹਾਂ। ਹਾਂ।
ਅਤੇ ਬਸ ਇਹੀ ਬਦਨਸੀਬੀ ਹੈ ਵੀ ਉਹਨਾਂ ਨੂੰ ਅਰਜੁਨ ਅਵਾਰਡ ਨਹੀਂ ਦਿੱਤਾ ਗਿਆ, ਬੜੀ ਮਾੜੀ ਗੱਲ ਹੈ।
ਹਾਂ ਹਾਂ।
ਇਹ ਇਹੋ ਜਿਹੇ 'ਚ ਕਈ ਵੱਡੇ ਸਪੋਰਟਸਮੈਨ ਰਹਿ ਗਏ ਨੇ ਜਿਨ੍ਹਾਂ ਨੂੰ ਉਹਨਾਂ ਦੇ ਅਵਾਰਡ ਨਹੀਂ ਦਿੱਤੇ ਗਏ, ਉਹਨਾਂ ਨੂੰ ਵੀ ਅਵਾਰਡ ਮਿਲਣਾ ਚਾਹੀਦਾ ਸੀਗਾ।
ਹੂੰ ਹੂੰ। ਅੱਛਾ, ਤੁਸੀਂ ਇਹਨਾਂ ਗੇਮਸ ਦੇ ਵਿੱਚ ਰਹੇ ਹੋ ਕਿ ਤੁਸੀਂ ਸੰਤੁਸ਼ਟ ਹੋ ਇਸ ਗੱਲੋਂ ਵੀ ਕਿ ਤੁਹਾਨੂੰ ਜੋ ਮਾਣ ਮਰਿਆਦਾ, ਜੋ ਤੁਹਾਡੀਆਂ ਪ੍ਰਾਪਤੀਆਂ ਦੀ ਇਹਨਾਂ ਨੇ ਕਦਰ ਪਾਈ ਹੈ?
ਸੰਤੁਸ਼ਟ ਹੁਣ ਤਾਂ ਹੈਗੇ ਆ ਜੀ, ਬਟ ਸਾਨੂੰ ਲੇਟ ਮਿਲਿਆ ਬਹੁਤ।
ਹੂੰ।
ਇਹ ਚੀਜ਼ ਜਿਹੜੀ DSP ਦੇਣੀ ਸੀ, ਇਹ ਸੱਤ ਸਾਲ ਲੇਟ ਆ ਜੀ ਅਸੀਂ।
ਹੂੰ ਹੂੰ।
ਇਹ ਸਿਸਟਮ ਜੋ ਜੋ ਜਿਹੋ ਜਿਹਾ ਹੈਗਾ ਤੁਹਾਡੇ ਸਾਹਮਣੇ ਆ, ਪਰ ਫਿਰ ਵੀ ਸਾਨੂੰ ਮਾਨ ਸਾਹਿਬ ਨੇ ਬੜਾ ਇੱਜ਼ਤ ਨਾਲ ਨਵਾਜ਼ਿਆ।
ਹੂੰ।
ਉਹਨਾਂ ਨੇ ਬੜੀ ਸਾਨੂੰ ਮਾਣ ਦਿੱਤਾ, ਬੁਲਾ ਕੇ ਸਾਨੂੰ ਚਾਹ ਕੌਫੀ ਪਿਲਾਈ ਔਰ ਬੜਾ ਉਤਸ਼ਾਹਿਤ ਕੀਤਾ ਅਤੇ ਸਾਨੂੰ ਪ੍ਰਮੋਸ਼ਨ ਦਿੱਤੀ ਹੈ। ਅਸੀਂ ਮਾਨ ਸਰਕਾਰ ਦੇ ਬੜੇ ਸ਼ੁਕਰਗੁਜ਼ਾਰ ਹਾਂ ਜੀ, ਅਤੇ ਅਸੀਂ ਇਹੀ ਅੱਗੇ ਵੀ ਉਮੀਦ ਕਰਦੇ ਹਾਂ ਵੀ ਸਾਡੀ ਜਿਹੜੀ ਸੀਨੀਓਰਟੀ ਹੈ, ਜਿੱਥੋਂ ਸਾਡਾ ਹੱਕ ਬਣਦਾ ਉੱਥੋਂ ਹੀ ਮਿਲ ਮਿਲੂਗਾ।
ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਦਾ ਤੁਸੀਂ ਧੰਨਵਾਦ ਕੀਤਾ ਹੈ ਤੇ ਹੋਰ ਕੀ ਆਸਾਂ ਰੱਖਦੇ ਹੋ ਭਗਵੰਤ ਮਾਨ ਕਰਕੇ, ਖਾਸ ਕਰਕੇ ਪੁਲਿਸ ਡਿਪਾਰਟਮੈਂਟ ਬਾਰੇ?
ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ ਵੀ ਪੁਲਿਸ ਦੇ ਉੱਪਰ ਪ੍ਰੈਸ਼ਰ ਘੱਟ ਰਹੇ ਅਤੇ ਕੰਮ ਜ਼ਿਆਦਾ ਲਿਆ ਜਾਵੇ ਤਾਂ ਪੁਲਿਸ ਤਿਆਰ ਵੀ ਹੈ।
ਹੂੰ। ਹੂੰ। ਹੂੰ।
ਜੇ ਪੁਲਿਸ 'ਤੇ ਪ੍ਰੈਸ਼ਰ ਰਹੂਗਾ ਕਿਸੇ ਵੀ ਤਰ੍ਹਾਂ ਦਾ, ਤਾਂ ਫਿਰ ਨੈਚੁਰਲ ਹੈ ਵੀ ਬੰਦਾ ਹਤੋਸ ਹਤੋਤਸਾਹਿਤ ਹੋ ਕੇ ਕੰਮ ਘੱਟ ਕਰੂਗਾ।
ਹੂੰ ਹੂੰ।
ਪ੍ਰੈਸ਼ਰ ਕੀ ਹੁੰਦੇ ਨੇ? ਪ੍ਰੈਸ਼ਰ ਪੋਲੀਟੀਕਲੀ ਲਾ ਲਓ ਜਾਂ ਤੁਸੀਂ ਤੁਸੀਂ ਦੂਸਰੇ ਡਿਪਾਰਟਮੈਂਟ ਦੇਖੋ, ਹਰ ਇੱਕ ਡਿਪਾਰਟਮੈਂਟ ਤੋਂ ਜ਼ਿਆਦਾ ਪੁਲਿਸ ਡਿਪਾਰਟਮੈਂਟ ਵਰਕ ਕਰ ਰਿਹਾ।
ਹੂੰ ਹੂੰ। ਹੂੰ।
ਕਿਸੇ ਦਾ ਵਿਆਹ ਹੋਵੇ, ਕਿਸੇ ਦਾ ਕੋਈ
ਹੂੰ ਹੂੰ ਹੂੰ
ਫੰਕਸ਼ਨ ਹੋਵੇ, ਕੋਈ ਹਨੇਰੀ ਆ ਜਾਵੇ, ਕੋਈ ਸਾਲਾ ਫਲੱਡ ਆ ਜਾਵੇ, ਕੋਈ ਕ੍ਰਾਈਮ ਹੋ ਜਾਵੇ, ਹਰ ਪਾਸੇ ਪੁਲਿਸ ਨੂੰ ਜਾਣਾ ਪੈਂਦਾ, ਕਰਨਾ ਪੈਂਦਾ।
ਹੂੰ ਹੂੰ ਹੂੰ
ਔਰ ਲੋਕ ਵੀ ਉਹਨਾਂ ਤੋਂ ਇਹ ਆਕਾਂਕਸ਼ਾ ਰੱਖਦੇ ਨੇ ਵੀ ਹਾਂ, ਅਸੀਂ ਤਾਂ ਪੁਲਿਸ ਕੋਲ ਹੀ ਜਾਣਾ।
ਹੂੰ
ਪਰ ਜਦੋਂ ਡਾਇਰੈਕਟ ਡੀਲਿੰਗ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਤਾਂ ਜੇ ਉਹ ਤੋਂ ਕੋਈ ਮਾੜੀ ਮੋਟੀ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ, ਤਾਂ ਉਹ ਸਿੱਧੇ ਤੌਰ 'ਤੇ ਪਬਲਿਕ ਨੂੰ ਲੱਗਦਾ ਵੀ ਇਹੀ ਜ਼ਿੰਮੇਵਾਰ ਨੇ।
ਹੂੰ ਹੂੰ। ਹੂੰ
ਪਰੰਤੂ ਬਾਕੀ ਡਿਪਾਰਟਮੈਂਟ ਦੇ ਪ੍ਰਤੀ ਇਹ ਗੱਲ ਹੀ ਨਹੀਂ ਹੈ ਜੀ, ਜਦ ਕਿ ਉਹ ਪੁਲਿਸ ਤੋਂ ਜ਼ਿਆਦਾ, ਜੇਕਰ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਹਰ ਹਰ ਚੀਜ਼ ਤੁਹਾਨੂੰ ਸਮਝਦਾਰ ਹੋ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਨਾ ਪੋਲਾਈਟਲੀ ਦੇਖਣਾ ਚਾਹੀਦਾ।
ਹੂੰ।
ਕੰਮ ਲਓ, ਅਗਰ ਕੋਈ ਜ਼ਿਆਦਾ ਗਲਤ ਕਰਦਾ ਤਾਂ ਉਹ ਸਾਹਮਣੇ ਸਭ ਸਾਹਮਣੇ ਆ ਹੀ ਜਾਂਦਾ।
ਹੂੰ ਯੂਨਾਨ ਦੀ ਇੱਕ ਕਹਾਵਤ ਹੈ ਕਿ ਇੱਕ ਤਕੜਾ ਪਲੇਅਰ ਇੱਕ ਤਕੜੇ ਬ੍ਰੇਨ ਦੇ ਵਿੱਚ ਹੀ ਅੱਛਾ ਬ੍ਰੇਨ ਕੰਮ ਕਰਦਾ ਹੈ ਔਰ ਕਮਾਲ ਕਰਦਾ ਹੈ। ਤੇ ਤੁਸੀਂ ਵੀ ਅ, ਪੁਲਿਸ ਡਿਪਾਰਟਮੈਂਟ 'ਚ ਐਜ਼ ਇੰਸਪੈਕਟਰ ਕਿੰਨੀ ਦੇਰ ਕੰਮ ਕੀਤਾ ਹੈ, ਤੇ ਤੁਸੀਂ ਦੋ ਤਿੰਨ ਕੁ ਆਪਣੀਆਂ ਪ੍ਰਾਪਤੀਆਂ ਬਾਰੇ ਦੱਸੋ ਕਿ ਤੁਸੀਂ ਕਿ ਕ੍ਰਿਮੀਨਲਸ ਫੜੇ, ਕਿਆ ਕੀਤਾ?
ਸਰ, ਮੈਂ ਖਮਾਣੋ ਸੀਗਾ, ਇੱਕ ਖਮਾਣੋ ਬੈਂਕ ਡਕੈਤੀ ਹੋਈ ਸੀਗੀ ਅਤੇ ਸਰਦਾਰ ਪ੍ਰਿਤਪਾਲ ਸਿੰਘ ਅ, ਵਿਰਕ ਹੁੰਦੇ ਸੀਗੇ ਐਸ ਪੀ ਸਾਡੇ, ਉਹਨਾਂ ਨੇ ਸਿੱਟ ਬਣਾ ਉਹ ਇੱਕ ਟੀਮ ਬਣਾਤੀ ਸੀ।
ਹੂੰ। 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 ਹੂੰ।
ਅਸੀਂ ਉਹ ਜਿਹੜੀ ਬੈਂਕ ਡਕੈਤੀ ਸੀ ਉਹ ਟਰੇਸ ਕੀਤੀ ਸੀਗੀ।
ਹੂੰ
ਉਹ ਜਿਹੜੇ ਅ, ਬੰਦੇ ਸੀਗੇ ਅ, ਚੰਡੀਗੜ੍ਹ ਤੋਂ, ਸਮਰਾਲੇ ਤੋਂ ਅਤੇ ਛੋਟੇ ਅ, ਅਟਾਲਾ ਤੋਂ ਜਿਹੜੇ ਸੀ ਕ੍ਰਿਮੀਨਲ ਸੀ, ਉਹ ਫੜੇ ਸੀਗੇ ਅਤੇ ਸਾਨੂੰ ਉਹਦੇ ਵਿੱਚ ਬੜਾ ਉਹਨਾਂ ਨੇ ਆਨਰ ਵੀ ਕੀਤਾ ਡੀ ਜੀ ਪੀ ਸਾਹਿਬ ਨੇ।
ਹੂੰ। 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 ਹੂੰ।
ਉਸ ਤੋਂ ਇਲਾਵਾ ਮੈਂ ਨਾਭੇ ਕੋਤਵਾਲੀ ਹੁੰਦਾ ਸੀ ਐਸ ਐਚ ਓ, ਉਦੋਂ ਮੈਂ ਇੱਕ ਬਲਾਈਂਡ ਮਰਡਰ ਟਰੇਸ ਕੀਤਾ ਸੀ ਔਰ ਉਹਨੂੰ ਬੰਦੇ ਨੂੰ ਸਜ਼ਾ ਵੀ ਹੋਈ ਸੀ।
ਹੂੰ
ਉਹਨੇ ਆਪਣੇ ਅ, ਭੂਆ ਦੇ ਮੁੰਡੇ ਨੂੰ ਹੀ ਅ, ਮਾਰਤਾ ਸੀ ਸਿਰਫ ਜ਼ਮੀਨ ਜਾਇਦਾਦ ਲਈ ਅਤੇ ਉਸ ਤੋਂ ਬਾਅਦ ਨਹਿਰ ਛੱਡਤਾ ਸੀਗਾ।
ਹੂੰ ਹੂੰ
ਉਹ ਬਲਾਈਂਡ ਮਰਡਰ ਸੀ, ਉਹ ਟਰੇਸ ਕੀਤਾ, ਲੱਕੀਲੀ ਟਰੇਸ ਹੋ ਗਿਆ।
ਹੂੰ।
ਚਲੋ, ਉਸ ਤੋਂ ਇਲਾਵਾ ਜੀ ਅਸੀਂ ਮੈਂ ਸਦਰ ਐਸ ਐਚ ਓ ਹੁੰਦਾ ਸੀ ਅਤੇ ਸਾਢੇ ਸੱਤ ਕੁਇੰਟਲ ਭੁੱਕੀ ਫੜੀ ਸੀ।
ਹੂੰ
ਅਤੇ ਫਤਿਹਗੜ੍ਹ ਸਾਹਿਬ ਮੈਂ ਸਪੈਸ਼ਲ ਸੈੱਲ ਦਾ ਇੰਚਾਰਜ ਹੁੰਦਾ ਸੀ, ਇੱਥੇ ਡੇਢ ਕਿੱਲੋ ਅਸੀਂ ਚਿੱਟਾ ਫੜਿਆ ਸੀ।
ਹੂੰ
ਹੋਰ ਬਹੁਤ ਨੇ ਜੀ, ਕਾਫੀ ਨੇ ਜੀ।
ਹੂੰ ਹੂੰ ਅੱਛਾ, ਕਈ ਵਾਰੀ ਅਸੀਂ ਦੇਖਦੇ ਹਾਂ ਤੇ ਤੁਸੀਂ ਪੁਲਿਸ ਵਾਲੇ ਨਾ ਇੱਕ ਦੋ ਘੰਟੇ 'ਚ ਸਾਰਾ ਕੁਝ ਰਿਕਵਰ ਕਰ ਲੈਂਦੇ ਹੋ, ਕੋਈ ਡਕੈਤੀ ਹੋਏ, ਕੋਈ ਬੱਚਾ ਅਗਵਾ ਹੋ ਗਿਆ ਹੋਵੇ, ਕੁਝ ਹੋਰ। ਇਹ ਇਹ ਕੀ ਹਿਸਾਬ ਕਿਤਾਬ ਹੈ, ਕੀ ਸਿਸਟਮ ਹੁੰਦਾ ਤੁਹਾਡਾ?
ਦੇਖੋ, ਜਦੋਂ ਡਾਕਟਰ ਤੁਹਾਡੀ ਨਬਜ਼ ਫੜਦਾ ਨਾ, ਉਹਨੂੰ ਪਤਾ ਲੱਗ ਜਾਂਦਾ ਵੀ ਤੁਹਾਨੂੰ ਕਿੱਧਰ ਨੂੰ ਤੁਹਾਡੀ ਅ, ਨਬਜ਼ ਜਾ ਰਹੀ ਹੈ, ਉਹ ਕੀ ਪ੍ਰੋਬਲਮ ਹੈ। ਜਦੋਂ ਕੋਈ ਕ੍ਰਾਈਮ ਹੁੰਦਾ, ਪੁਲਿਸ ਪਹਿਲਾਂ ਅ, ਹਰ ਹਰ ਆਪਣਾ ਜਿੰਨੇ ਵੀ ਪੈਂਤਰੇ ਨੇ, ਜਿੰਨੇ ਵੀ ਟੈਕਨੀਕਸ ਨੇ, ਉਹਦੇ ਮੁਤਾਬਕ, ਹਾਲਾਤ ਦੇ ਮੁਤਾਬਕ ਉਹ ਚੈੱਕ ਕਰ ਲੈਂਦਾ ਵੀ ਕੀ ਹੋ ਕੀ ਹੋ ਸਕਦਾ।
ਹੂੰ। ਹੂੰ
ਅਤੇ ਉਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਜਿਹੜੀ ਮੋਡਸ ਆਪਰੈਂਡੀ ਹੁੰਦੀ ਹੈ ਕ੍ਰਿਮੀਨਲ ਦੀ, ਉਹ ਹੁੰਦੀ ਹੈ।
ਹੂੰ।
ਅਤੇ ਜ਼ਿਆਦਾਤਰ ਤਾਂ ਚਲੋ ਟਰੇਸ ਹੋ ਜਾਂਦੇ ਨੇ, ਕਈ ਵਾਰ ਨਹੀਂ ਵੀ ਟਰੇਸ ਹੁੰਦੇ।
ਹੂੰ
ਜ਼ਰੂਰੀ ਨਹੀਂ ਹੈ ਟਰੇਸ ਹੋਣਾ, ਪਰ ਕੋਸ਼ਿਸ਼ ਤਾਂ ਪੁਲਿਸ ਦੀ ਹਮੇਸ਼ਾ ਇਹੀ ਰਹਿੰਦੀ ਹੈ ਵੀ ਟਰੇਸ ਹੋ ਜਾਵੇ।
ਹਾਂ, ਤੁਸੀਂ ਸਮਾਜ ਸੇਵਾ ਦਾ ਬ- ਬੜਾ ਜਜ਼ਬਾ ਰੱਖਦੇ ਹੋ। ਤੁਹਾਡੇ ਫਾਦਰ ਸਾਹਿਬ ਵੀ ਸਮਾਜ ਸੇਵਾ ਦੇ ਅ, ਜਜ਼ਬਾ ਰੱਖਦੇ ਸੀਗੇ, ਉਹਨਾਂ ਤੁਹਾਨੂੰ ਵਿਰਾਸਤ 'ਚ ਮਿਲੀ ਹੈ ਸਮਾਜ ਸੇਵਾ, ਤੇ ਉਹਦੇ ਬਾਰੇ ਇੱਕ ਦੋ ਗੱਲਾਂ ਦੱਸੋ।
ਸਰ, ਸਮਾਜ ਸੇਵਾ ਦਾ ਹੈ ਜੀ, ਚਲੋ ਸੰਸਕਾਰ ਮਾਂ ਪਿਓ ਤੋਂ ਮਿਲੇ ਨੇ, ਨਾ ਤਾਂ ਮੈਂ ਕੁਝ ਨਾਲ ਲੈ ਜਾਣਾ, ਨਾ ਉਹ ਵਿਚਾਰੇ ਲੈ ਕੇ ਗਏ ਨੇ, ਇੱਥੇ ਹੀ ਰਹੇ ਨਾ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਣੀ ਹੈ। ਪਰ ਮੈਂ ਫਿਰ ਇੱਥੇ ਖੰਨੇ ਖੱਤਰੀ ਚੇਤਨਾ ਮੰਚ ਨਾਲ ਵੀ ਜੁੜਿਆ ਅਤੇ ਹੋਰ ਵੀ ਕਈ ਸੰਸਥਾਵਾਂ ਨੇ, ਜਿੰਨੇ ਕੁ ਜੋਗੇ ਹੈਗੇ ਕਰੀ ਜਾਈਦਾ।
ਬਹੁਤ ਅੱਛਾ। ਤੇ ਤੁਹਾਡੇ ਜਿਹੜੇ ਹੁਣ ਇਸ ਵਕਤ ਤੁਸੀਂ ਪੁਲਿਸ ਡਿਪਾਰਟਮੈਂਟ 'ਚ ਕੰਮ ਕਰ ਰਹੇ ਹੋ, ਤੁਸੀਂ ਕਿਹਨਾਂ ਕਿਹਨਾਂ ਦਾ ਧੰਨਵਾਦ ਕਰਨਾ ਚਾਹੋਗੇ, ਕਿਹੜੇ ਮੰਤਰੀ ਦਾ ਧੰਨਵਾਦ ਕਰਨਾ ਚਾਹੋਗੇ?
ਮੈਂ ਸਰ ਸਭ ਤੋਂ ਪਹਿਲਾਂ ਤਾਂ ਤਰਨਪ੍ਰੀਤ ਸੋਹਣ ਸਾਹਿਬ, ਜਿਹੜੇ ਆਪਣੇ ਕੈਬਨਿਟ ਮਿਨਿਸਟਰ ਨੇ ਖੰਨੇ ਦੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਜਿਹੜੇ ਸਪੋਰਟਸਮੈਨ ਜਿਹੜੇ ਇਗਨੋਰ ਕਰ ਦਿੱਤੇ ਸੀਗੇ, ਉਹਨਾਂ ਦੀ ਉਹਨਾਂ ਦਾ ਸਿਰ 'ਤੇ ਹੱਥ ਰੱਖਿਆ ਅਤੇ ਸੀ ਐਮ ਸਾਹਿਬ ਨੂੰ ਅਪਰੋਚ ਕੀਤੀ ਔਰ ਸੀ ਐਮ ਸਾਹਿਬ ਨੇ ਸੁਣੀ ਸਾਡੀ ਗੱਲ ਅਤੇ ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਵੀ ਸਾਡਾ ਜਿਹੜਾ ਹੱਕ ਬੇਸ਼ੱਕ ਦੀ ਲੇਟ ਮਿਲਿਆ ਪਰ ਮਿਲ ਗਿਆ।
ਹੂੰ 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 ਹਾਂ, D S P rank ਦਾ।
D S P rank ਦਾ ਜੀ।
ਠੀਕ ਠੀਕ ਤੇ ਖੰਨੇ ਤੁਸੀਂ ਬੜਾ ਦੇਰ ਰਹੇ ਹੋ, ਖੰਨਾ ਤੁਹਾਡਾ ਜੱਦੀ ਸ਼ਹਿਰ ਹੈ, ਤੇ ਇਹਦੇ ਬਾਰੇ ਇੱਕ ਦੋ ਯਾਦਾਂ ਸਾਂਝੀਆਂ ਕਰੋ ਸਾਨੂੰ ਜਦੋਂ ਤੁਸੀਂ ਕੰਮ ਕੀਤਾ ਇੱਥੇ।
ਬਿਲਕੁਲ। ਯਾਦਾਂ ਜੀ, ਮੈਂ ਸਿਟੀ ਵਨ ਐਸ ਐਚ ਓ ਰਿਹਾ, ਸਦਰ ਰਿਹਾ ਐਸ ਐਚ ਓ, ਖੰਨੇ ਟ੍ਰੈਫਿਕ 'ਚ ਰਿਹਾ।
ਹੂੰ ਹੂੰ
ਟ੍ਰੈਫਿਕ ਬਾਰੇ ਮੈਂ ਜ਼ਰੂਰ ਗੱਲ ਕਰੂੰਗਾ ਵੀ ਜੇ ਸੰਭਵ ਹੋ ਸਕਦਾ ਤਾਂ ਐਡੇ ਪਤਵੰਤੇ ਔਰ ਸੂਝਵਾਨ ਔਰ ਬੜੇ ਕੱਦ ਦੇ ਮਿਨਿਸਟਰ ਸਾਡੇ ਖੰਨੇ ਦੇ ਹੈਗੇ ਨੇ, ਰਹੇ ਵੀ ਹੈ ਪਹਿਲਾਂ, ਵੀ ਜੇ ਉਰੇ ਐਲੀਵੇਟਡ ਪੁਲ ਬਣ ਸਕਦਾ ਤਾਂ ਉਹ ਬਣਾ ਦੇਣ, ਤਾਂ ਸਾਰੀ ਦੁਨੀਆ ਯਾਦ ਕਰੂ ਤੁਹਾਨੂੰ, ਸਾਰੀ ਉਮਰ ਲਈ ਯਾਦ ਕਰਨਗੇ ਖੰਨੇ ਵਾਲੇ।
ਹੂੰ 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 ਹਾਂ ਹਾਂ
ਐਲੀਵੇਟਡ ਪੁਲ ਦੀ ਬਹੁਤ ਲੋੜ ਹੈ ਤਾਂ ਜੋ ਇੱਥੇ ਟ੍ਰੈਫਿਕ ਦੇ ਵਿੱਚ ਨਾ ਮਰਨ ਲੋਕ,
ਹਾਂ ਹਾਂ
ਉਹ ਜ਼ਰੂਰੀ ਹੈ ਸਰ।
ਅੱਛਾ, ਤੁਹਾਨੂੰ ਡਿਊਟੀਆਂ ਬੜੀਆਂ ਲੰਮੀਆਂ ਦੇਣੀਆਂ ਪੈਂਦੀਆਂ ਨੇ, ਉਹਦੇ ਬਾਰੇ ਵੀ ਇੱਕ ਗੱਲ ਕਰੋ ਯਾਰ।
ਜੀ ਸਰ, ਹੁਣ ਤਾਂ ਠੀਕ ਹੈ ਜੀ, ਡਿਊਟੀਆਂ ਹੈਗੀਆਂ ਲੰਬੀਆਂ ਬਟ ਸ਼ਿਫਟ ਵਾਈਜ਼ ਨੇ, ਅੱਠ ਘੰਟੇ ਬਾਰਾਂ ਘੰਟੇ ਦੀ ਡਿਊਟੀਆਂ ਹੁੰਦੀਆਂ, ਬਟ ਕੋਈ ਟਾਈਮ ਨਹੀਂ ਹੈ।
ਹਾਂ।
ਪਰ ਹੁਣ ਸਾਰਾ ਕੁਝ ਐਡਜਸਟੇਬਲ ਹੁੰਦਾ, ਜਦੋਂ ਕੋਈ ਡਿਊਟੀ ਹੈ ਤਾਂ ਉਹ ਉਨੀ ਕੁ ਉਹਦੀ ਟਾਈਮਿੰਗ ਹੁੰਦੀ ਹੈ, ਅੱਠ ਅੱਠ ਘੰਟੇ ਦੀ ਡਿਊਟੀਆਂ ਸੀਨੀਅਰ ਆਫੀਸਰ ਲਾ ਦਿੰਦੇ ਨੇ ਅਤੇ ਇਹ 'ਤੇ ਕੋਈ ਦਿੱਕਤ ਨਹੀਂ ਹੈ, ਬੜਾ ਅੱਛਾ ਚੱਲ ਰਿਹਾ ਪੁਲਿਸ ਦਾ।
ਹੂੰ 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 ਅੱਛਾ, ਨਵੇਂ ਜੋ ਖਿਡਾਰੀ ਨੇ ਜਾਂ ਨਵੇਂ ਯੰਗ ਮੈਨ ਔਰ ਜੋ ਤੇਜ਼ ਤਰਾਰ ਲੜਕੇ ਲੜਕੀਆਂ ਪੁਲਿਸ 'ਚ ਭਰਤੀ ਹੋਣਾ ਚਾਹੁੰਦੇ ਨੇ, ਉਹਨਾਂ ਬਾਰੇ ਤੁਸੀਂ ਦੱਸੋ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਕਿਵੇਂ ਭਰਤੀ ਹੋ ਸਕਦੇ ਨੇ?
ਸਭ ਤੋਂ ਪਹਿਲਾਂ ਜੀ ਪੋਸਟਾਂ ਨਿਕਲਣ, ਜੇ ਗੌਰਮੈਂਟ ਪੋਸਟਾਂ ਕੱਢਦੀਆਂ ਫਿਰ ਇਹ ਭਰਤੀ ਹੋਣ ਦਾ ਉਹ ਹੈ।
ਹਾਂਜੀ। ਹੂੰ
ਜਿਹੜੇ ਨਵੇਂ ਯੰਗ ਔਰ ਲੜਕੇ ਲੜਕੀਆਂ ਨੇ ਉਹ ਆਪਣਾ ਅੱਛਾ ਸਟੱਡੀ ਕਰਨ, ਪੜ੍ਹਨ ਅਤੇ ਸਪੋਰਟਸ ਨੂੰ ਸਪੋਰਟਸ ਵਿੱਚ ਸ਼ਮੂਲੀਅਤ ਜ਼ਿਆਦਾ ਹੋਵੇ, ਕੋਈ ਨਾ ਕੋਈ ਸਰਟੀਫਿਕੇਸ਼ਨ ਤੁਹਾਡੇ ਕੋਲ ਹੋਵੇ, ਗ੍ਰੇਡੇਸ਼ਨ ਹੋਵੇ, ਏ ਬੀ ਗ੍ਰੇਡੇਸ਼ਨ ਜ਼ਰੂਰ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਉਹ ਗ੍ਰੇਡੇਸ਼ਨ ਤਾਂ ਹੀ ਹੋਊਗੀ ਜੇ ਤੁਸੀਂ ਨੈਸ਼ਨਲ ਦੇ ਵਿੱਚ ਕੋਈ ਨਾ ਕੋਈ ਮੈਡਲਿਸਟ ਇੰਟਰਨੈਸ਼ਨਲ ਲੈਵਲ 'ਤੇ ਖੇਡੋਗੇ ਅਤੇ ਉਹ ਤੁਹਾਨੂੰ ਬੈਨੀਫਿਸ਼ੀਅਰੀ ਹੈ ਇਹਦੇ ਵਿੱਚ ਭਰਤੀ ਹੋਣ 'ਚ।
ਹੂੰ ਹੂੰ
ਸਪੋਰਟਸ ਕੋਟਾ ਵੀ ਹੈ ਮੇਰੇ ਖਿਆਲ ਪੰਜ ਪਰਸੈਂਟ ਅਤੇ ਉਹ ਤੁਹਾਨੂੰ ਬਹੁਤ ਫਾਇਦਾ ਲਾਹੇਵੰਦ ਰਹੂ।
ਹੂੰ ਅੱਛਾ, ਅੱਜ ਕੱਲ੍ਹ ਖਿਡਾਰੀਆਂ ਨੂੰ ਜੋ ਸਹੂਲਤਾਂ ਮਿਲ ਰਹੀਆਂ ਨੇ ਖੁਰਾਕ ਦੀਆਂ ਜਾਂ ਜੋ ਇਨਸੈਂਟਿਵ ਮਿਲ ਰਹੇ ਨੇ, ਤੁਸੀਂ ਉਹ ਤੋਂ ਸੈਟਿਸਫਾਈ ਹੋ ਜੋ ਤੁਸੀਂ ਦੇਖ ਰਹੇ ਹੋ, ਜਾਂ ਕੁਛ ਸਰਕਾਰ ਨੂੰ ਹੋਰ ਕਰਨਾ ਚਾਹੀਦਾ?
ਦੇਖੋ ਸਰ, ਇੱਕ ਲੈਵਲ ਹੈ ਸਪੋਰਟਸ ਦਾ ਜਿੱਥੇ ਜਾ ਕੇ ਸਰਕਾਰ ਪੁੱਛਦੀ ਹੈ।
ਹੂੰ ਹਾਂ
ਰੂਟ ਲੈਵਲ 'ਤੇ ਮੇਰੇ ਖਿਆਲ ਹਾਲੇ ਨਹੀਂ ਇੰਨਾ ਕੁਛ ਹੋਇਆ।
ਹੂੰ
ਰੂਟ ਲੈਵਲ 'ਤੇ ਜਾ ਕੇ ਗਰਾਊਂਡਾਂ ਦੇ ਵਿੱਚ ਦੇਖਣ, ਉਹਨਾਂ ਨੂੰ ਖੁਰਾਕਾਂ ਦੇਣ, ਉਹਨਾਂ ਲਈ ਕੈਂਪਸ ਲਗਾਉਣ ਅਤੇ ਉਹ ਜ਼ਰੂਰੀ ਹੈ।
ਹੂੰ ਹੂੰ ਹੂੰ
ਕੋਚਿਜ਼ ਡਿਪਿਊਟ ਕਰਨ, ਐਨ I S qualify ਬਹੁਤ ਵਿਹਲੇ ਫਿਰਦੇ ਨੇ, ਉਹਨਾਂ ਨੂੰ ਡਿਪਿਊਟ ਕਰਨ ਜਿੱਥੇ ਕੋਚ ਨਹੀਂ ਹੈਗੇ।
ਹੂੰ ਹੂੰ
ਖੰਨੇ ਹੀ ਨਹੀਂ ਹੈ, ਸਭ ਤੋਂ ਪਹਿਲਾਂ ਤਾਂ ਇਹ ਲਓ ਵੀ ਖੰਨੇ ਹੀ ਨਹੀਂ ਹੈ ਬਾਕਸਿੰਗ ਕੋਚ।
ਹੂੰ ਹੂੰ
ਸਿਰਫ ਸਾਡੇ ਪੁਰਾਣੇ ਜਿਹੜੇ ਸੂਝਵਾਨ ਔਰ ਇੰਟਰਨੈਸ਼ਨਲ ਲੈਵਲ ਦੇ ਐਕਸਪੀਰੀਅੰਸਡ ਮੁੰਡੇ ਨੇ, ਉਹ ਕੋਚਿੰਗ ਕਰ ਰਹੇ ਨੇ।
ਹੂੰ
ਉਹ N I S qualify coach ਦੇਣ ਉਹਨਾਂ ਨੂੰ, ਪ੍ਰੋਪਰ ਮਹੀਨੇ ਦਾ ਕੋਈ ਨਾ ਕੋਈ ਫੰਡ ਆਵੇ ਜਿਹਦੇ ਨਾਲ ਕਿ ਉਹ ਬੱਚਿਆਂ ਨੂੰ ਔਰ ਉਹਨੂੰ ਮੇਨਟੇਨ ਰੱਖਣ ਸੈਂਟਰ ਨੂੰ।
ਹੂੰ
ਉਹ ਆਪਣੇ ਹੀ ਤੌਰ 'ਤੇ ਲੱਗੇ ਹੋਏ ਨੇ, ਦਸ ਵੀਹ ਹਜ਼ਾਰ ਰੁਪਇਆ ਉਹਨਾਂ ਨੂੰ ਤਨਖਾਹ ਦਿੰਦੇ ਨੇ ਕੰਟਰੈਕਟ ਬੇਸਿਸ 'ਤੇ, ਉਹ ਕੀ ਕਰਨਗੇ ਉਹ?
ਹੂੰ। ਤੁਸੀਂ ਪੁਲਿਸ ਡਿਪਾਰਟਮੈਂਟ 'ਚ ਹੁਣ ਤੱਕ ਰਹੇ ਹੋ, ਕੀ ਤੁਹਾਨੂੰ ਲੱਗਦਾ ਵੀ ਮੈਨੂੰ ਇਹੀ ਡਿਪਾਰਟਮੈਂਟ ਫਿੱਟ ਸੀ ਜਾਂ ਮੈਨੂੰ ਕਿਤੇ ਹੋਰ ਜਾਣਾ ਚਾਹੀਦਾ ਸੀਗਾ?
ਇਹਦੇ ਵਿੱਚ ਸਰ ਐਕਚੁਅਲੀ ਜਿੱਥੇ ਕਿਸਮਤ ਕਰਮ ਹੁੰਦੇ ਉੱਥੇ ਜਾਣਾ ਹੁੰਦਾ ਬੰਦੇ ਨੇ। ਸਭ ਤੋਂ ਪਹਿਲਾਂ ਸਾਨੂੰ ਰੇਲਵੇ ਦੇ ਵਿੱਚ ਮਿਲ ਗਈ ਸੀ ਜੋਬ ਨਾਈਨਟੀਨ ਨਾਈਨਟੀ ਟੂ ਥ੍ਰੀ 'ਚ, ਉਹ ਪਿਆ ਹੀ ਰਹਿ ਗਿਆ ਜੀ, ਕਿਉਂਕਿ ਉਸ ਟਾਈਮ ਪੁਲਿਸ ਦਾ ਬਹੁਤ ਉਹ ਸੀਗਾ, ਕਰੇਜ਼ ਸੀਗਾ ਲੋਕਾਂ ਵੀ ਸਪੋਰਟਸ 'ਚ ਬੜੇ ਭਰਤੀ ਹੋ ਰਹੇ ਸੀ।
ਹੂੰ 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 ਹੂੰ
ਅਤੇ ਜਦੋਂ ਉਹਨੂੰ ਸਾਨੂੰ ਭਰਤੀ ਕੀਤਾ, ਅਸੀਂ ਲਿਆ ਕੇ ਘਰ ਰੱਖਤੀ ਸੀ ਅਪੋਇੰਟਮੈਂਟ ਲੈਟਰ। ਪੰਦਰਾਂ ਵੀਹ ਦਿਨ ਬਾਅਦ ਜਿਹੜੇ ਐਸ ਪੀ ਜੈਪਾਲ ਸੀ, ਉਹਨਾਂ ਨੇ ਕਿਹਾ ਵੀ ਤੈਨੂੰ ਭਾਈ ਤੇਰੇ ਤਨਖਾਹ ਮਿਲਣ ਲੱਗ ਗਈ, ਕਾਰਡ ਬਣ ਗਿਆ।
ਹੂੰ ਹੂੰ ਹੂੰ
ਮੈਂ ਕਿਹਾ ਨਹੀਂ ਜੀ, ਉਹ ਤਾਂ ਘਰੇ ਪਈ ਹੈ। ਫਿਰ ਉਹਨਾਂ ਨੇ ਬੰਦਾ ਭੇਜਿਆ ਨਾਲ, ਭੇਜ ਕੇ ਉਹ ਲੈ ਕੇ ਮੈਂ ਲੁਧਿਆਣੇ ਐਸ ਐਸ ਆਫਿਸ ਦਿੱਤਾ, ਫਿਰ ਉੱਥੇ ਲੁਧਿਆਣੇ ਮੈਡੀਕਲ ਕਰਾਇਆ, ਤਾਂ ਮੈਨੂੰ ਉਹ ਜੁਆਇਨਿੰਗ ਹੋਈ।
ਹੂੰ।
ਮਤਲਬ ਪਤਾ ਹੀ ਨਹੀਂ ਸੀਗਾ ਕਿਵੇਂ ਭਰਤੀ ਹੋ ਗਏ, ਕਿਵੇਂ ਹੋ ਗਏ।
ਅੱਛਾ, ਖੰਨੇ ਦੇ ਪੱਤਰਕਾਰਾਂ ਨੇ ਵੀ ਤੁਹਾਡੀ ਸ਼ੁਰੂ ਤੋਂ ਹੀ ਕਵਰੇਜ ਕੀਤੀ ਹੈ ਅਤੇ ਉਹਨਾਂ ਦੇ ਕੰਮਕਾਰ ਦੇ ਢੰਗ ਤਰੀਕਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਖੰਨੇ ਇੱਕ ਬਹੁਤ ਅੱਛਾ ਸ਼ਹਿਰ ਹੈ, ਏਸ਼ੀਆ ਦੀ ਸਭ ਤੋਂ ਬੜੀ ਗ੍ਰੇਨ ਮਾਰਕੀਟ ਹੈ। ਜਿਹੜੇ ਪੱਤਰਕਾਰ ਨੇ, ਹਰ ਲੈਵਲ ਦਾ ਪੱਤਰਕਾਰ ਹੈ ਇੱਥੇ, ਬਹੁਤ ਅੱਛੇ ਪੱਤਰਕਾਰ ਨੇ, ਪੱਤਰਕਾਰਤਾ ਕਰਦੇ ਨੇ। ਬਸ ਮੇਰੀ ਇਹੀ ਹੈ ਵੀ ਪੋਜ਼ੀਟਿਵ ਰਿਹਾ ਕਰੋ ਪੁਲਿਸ ਦੇ ਪ੍ਰਤੀ। ਕਈ ਵਾਰ ਕੋਈ ਗਲਤੀ ਹੋ ਜਾਂਦੀ ਹੈ ਕਿਸੇ ਨਾ ਕਿਸੇ ਬੱਚੇ ਉਹ ਤੋਂ, ਤਾਂ ਉਹਦੀ ਉਸ ਗਲਤੀ ਕਰਕੇ ਉਹਨੂੰ ਇੰਨਾ ਕੁ ਸਪਰੈਡ ਉਹਨੂੰ ਫੈਲਾ ਦਿੰਦੇ ਨੇ, ਤਾਂ ਉਹ ਬੰਦਾ ਡੀਮੋਰਲਾਈਜ਼ ਹੋ ਜਾਂਦਾ, ਜਮੀ ਜ਼ੀਰੋ ਹੋ ਜਾਂਦਾ। ਉਹ ਨਾ ਕਰਿਆ ਕਰੋ, ਆਪਣੀ ਪਰਸਨਲ ਰੰਜਿਸ਼ ਨਾ ਕਰੇ, ਕਦੇ ਵੀ ਕਰੋ ਉਹਨਾਂ ਨੂੰ ਸਮਾਜਿਕ ਤੌਰ 'ਤੇ ਉਹਨੂੰ ਅਪ ਕਰਨ ਦੀ ਕੋਸ਼ਿਸ਼ ਕਰੋ। ਅਪਲਿਫਟ ਕਰੋਗੇ, ਉਹ ਬੰਦਾ ਕੰਮ ਕਰੂਗਾ। ਜੇ ਕੋਈ ਨੈਗੇਟਿਵਿਟੀ ਆਉਂਦੀ ਹੈ, ਉਹ 'ਚ ਉਹਨੂੰ ਬਿਠਾ ਕੇ ਸਮਝਾ ਦਿਓ, ਭਾਈ ਆਹ ਗੱਲਬਾਤ ਹੈ। ਪਰ ਇਹ ਇੱਕਦਮ ਆਪਾਂ ਉਹਨੂੰ ਖਬਰਾਂ 'ਚ ਉਹਨੂੰ ਫੈਲਾ ਦਿੰਦੇ ਹਾਂ ਤਾਂ ਜਮੀ ਜ਼ੀਰੋ ਹੋ ਜਾਂਦਾ, ਆਪਣੇ ਤੌਰ 'ਤੇ ਵੀ, ਆਪਣੇ ਪਰਿਵਾਰ 'ਚ ਵੀ ਔਰ ਸਮਾਜਿਕ ਤੌਰ 'ਤੇ।
ਏਡੀਆਂ ਵੱਡੀਆਂ ਤੁਸੀਂ ਪ੍ਰਾਪਤੀਆਂ ਕੀਤੀਆਂ ਨੇ। ਇੱਕ ਚੀਨ ਦੀ ਕਹਾਵਤ ਹੈ ਕਿ ਹਰ ਸਫਲ ਸ਼ਖਸੀਅਤ ਦੇ ਪਿੱਛੇ ਪੰਜ ਸ਼ਖਸੀਅਤਾਂ ਦਾ ਹੱਥ ਹੁੰਦਾ ਹੈ, ਅਤੇ ਜਿਹਦੇ 'ਚ ਉਹਦੀ ਵਾਈਫ ਹੋ ਸਕਦੀ ਹੈ, ਉਹਦੀ ਸਿਸਟਰ ਹੋ ਸਕਦੀ ਹੈ, ਬ੍ਰਦਰ ਹੋ ਸਕਦੇ ਨੇ। ਉਹਨਾਂ ਬਾਰੇ ਤੁਸੀਂ ਗੱਲ ਦੱਸੋ ਕੁਛ ਆਪਣੇ ਜੀਵਨ ਸਾਥੀ ਬਾਰੇ।
ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਮੇਰੇ ਮਾਂ ਪਿਓ ਨੇ, ਜਿਨ੍ਹਾਂ ਦੀ ਸਭ ਤੋਂ ਵੱਡੀ ਹੱਥ ਹੈ ਮੇਰੇ ਦੇ ਸਿਰ 'ਤੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵਾਈਫ ਨੇ ਮੇਰੇ ਨਾਲ ਬਹੁਤ ਬਹੁਤ ਐਡਜਸਟਮੈਂਟ ਕੀਤੀ ਹੈ। ਮੈਂ ਕੈਂਪਾਂ 'ਚ ਹੁੰਦਾ ਸੀ ਜਾਂ ਟ੍ਰੇਨਿੰਗ 'ਚ ਹੁੰਦਾ ਸੀ, ਪਿੱਛੋਂ ਉਹਨੇ ਮੇਰੇ ਮਾਪਿਆਂ ਨੂੰ ਸਾਂਭਿਆ, ਉਹਦੀ ਮੈਂ ਦੇਣ ਨਹੀਂ ਦੇ ਸਕਦਾ।
ਹੂੰ
ਅਤੇ ਉਸ ਤੋਂ ਇਲਾਵਾ ਮੇਰੇ ਕੋਚ ਨੇ ਜੀ ਦੋਨੋਂ, ਦਰਸ਼ਨ ਸਿੰਘ ਜੀ ਅਤੇ ਸਰਦਾਰ ਹਰਪ੍ਰੀਤ ਸਿੰਘ ਜੀ, ਅਤੇ ਇਹ ਪੰਜ ਹੋ ਗਏ ਜੀ।
ਹੂੰ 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 ਹੂੰ।
ਅ, ਠੀਕ ਹੈ ਜੀ ਮਲਹੋਤਰਾ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਬੇਬਾਕੀ ਨਾਲ ਉੱਤਰ ਦਿੱਤੇ ਨੇ ਔਰ ਅਸੀਂ ਅ, ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੱਕ ਪੁਲਿਸ ਡਿਪਾਰਟਮੈਂਟ ਬਾਰੇ, ਜਿਹਦੇ ਬਾਰੇ ਆਮ ਲੋਕਾਂ 'ਚ ਡਰ ਰਹਿੰਦਾ ਹੈ, ਉਹਦੇ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਇਹ ਤੋਂ ਡਰਨ ਦੀ ਲੋੜ ਨਹੀਂ, ਇਹਦੇ ਨਾਲ ਸਹਿਯੋਗ ਕਰਨ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you sir, thank you so much. ਤੁਸੀਂ ਅੱਜ ਬੜਾ ਮਾਣ ਦਿੱਤਾ ਆ ਕੇ ਜੀ, thank ਧੰਨਵਾਦ, thank you.